ਬੀਬੀ, ਕੀ ਹਾਲ ਹੈ ਤੇ ਤੁਹਾਡਾ?
ਹਾਲ ਕੋਈ ਨਹੀਂ ਰਹਿ ਗਿਆ ਵੀ ਆ ਵਿਚਾਲੇ ਬੈਠੇ ਆ ਤੇ ਮਣੇ ਮਣੇ ਚਾਰ ਚਫੇਰੇ ਪਾਣੀ, 2 ਕਿੱਲੇ ਪੈਲੀ ਸੀ ਦਰਿਆ ਵਿੱਚ, ਉਹ ਵੀ ਲੁੜ੍ਹ ਗਈ, ਪਰ ਦਰਿਆ ਦੇ ਮਣੇ ਹੈਗੀ ਸੀ। ਲੁੜ੍ਹ ਗਈ ਤੇ ਹੁਣ ਕੀ ਕਰੀ? ਪੋਲੀ ਵਾਲਾ ਮੁੰਡਾ ਕੋਈ ਕਰਨ ਵਾਲਾ ਵੀ ਕੋਈ ਨਹੀਂ ਹੈਗਾ। ਬੰਦਾ ਮੇਰਾ ਬਿਮਾਰ ਰਹਿੰਦਾ ਹੈ।
ਸੋ ਅੱਜ ਜਿਹੜਾ ਤੁਹਾਨੂੰ ਤੂੜੀ ਤੱਪਾ ਆਇਆ, ਠੀਕ ਹੈ, ਲੋਕ ਸੇਵਾ ਕਰ ਰਹੇ ਨੇ?
ਆ ਹੁਣ ਮਿਲੇ ਦੀ, ਅੱਗੇ ਕੋਈ ਨਹੀਂ ਮਿਲੀ ਤੂੜੀ ਤਾੜੀ।
ਸੋ
ਹੁਣ ਆਈ, ਹੁਣ ਮਿਲ ਜਾਵੇ ਦੀ।
ਸੋ ਸੰਗਤਾਂ, ਤੁਹਾਨੂੰ ਦੱਸੀਏ ਕਿ ਖੁਦ ਆਪਣੇ ਵਾਸਤੇ ਉੱਤੇ ਜਿਹੜੀਆਂ ਲੈ ਕੇ ਆ ਰਹੀਆਂ ਨੇ ਤੇ ਵੰਡਣ ਨੂੰ ਲੈ ਕੇ ਥੋੜੀ ਜਿਹੀ ਜਿਹੜੀ ਹੈ ਜੀ ਆਪਸ ਵਿੱਚ ਤਕਰਾਰਬਾਜ਼ੀ ਹੋ ਜਾਂਦੀ ਆ। ਸੋ ਇੱਥੇ ਜਿਹੜਾ ਸੰਜਮ ਦੀ ਲੋੜ ਹੈ, ਇੱਕ ਡਿਸਪਲਿਨ ਦੀ ਲੋੜ ਹੈ ਜੀ। ਪਰ ਜਦੋਂ ਗੱਲ ਕਹਿੰਦੇ ਵਿਪਤਾ ਪਈ ਹੋਵੇ, ਫਿਰ ਉਦੋਂ ਕਈ ਚੀਜ਼ਾਂ ਸੁੱਝਦੀਆਂ ਵੀ ਨਹੀਂ ਹੈਗੀਆਂ। ਤੇ ਮੇਰੇ ਨਾਲ ਸਾਡੇ ਸਹਿਯੋਗੀ ਗੁਰਦਰਸ਼ਨ ਸੰਧੂ ਵੀ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਗੁਰਦਰਸ਼ਨ ਜੀ, ਇੱਥੇ ਮੌਜੂਦਾ ਸਥਿਤੀ ਕੀ ਹੈ ਜੀ ਬਾਰਡਰ ਤੇ?
ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਨਾ ਗੱਟੀ ਰਾਜੋਕੇ ਪਿੰਡ ਦੇ ਵਿੱਚ ਆ ਤੇ ਇਹ ਲਾਸਟ ਪਿੰਡ ਆ, ਸਰਹੱਦ ਦੇ ਉੱਤੇ ਪਿੰਡ ਆ। ਤਾਂ ਦੇਖਿਆ ਜੀ, ਆਪਾਂ ਲੰਘ ਕੇ ਆਏ ਆ। ਹੁਣ ਥੋੜਾ ਜਿਹਾ ਪਾਣੀ ਘਟਿਆ ਅੱਜ, ਕਿਉਂਕਿ ਹੁਸੈਨੀਵਾਲ ਤੋਂ ਛੱਡਿਆ ਹੋਊਗਾ, ਉੱਥੋਂ ਤਾਂ ਪਿੱਛੋਂ 2,60,000 ਕਿਊਸਿਕ ਹਰੀਕੇ ਤੋਂ ਆ ਹੀ ਰਿਹਾ। ਸੋ ਸਾਰਾ ਇਲਾਕਾ ਡੁੱਬਾ ਹੋਇਆ ਮੇਨ।
ਚਲੋ ਆ ਜਾਓ। ਕਿਉਂਕਿ ਅਸੀਂ ਲੰਘ ਰਹੇ ਹਾਂ, ਮੇਰੇ ਨਾਲ ਬਾਈ ਗੁਰਦਰਸ਼ਨ ਹੋਰੀ ਵੀ ਹੈਗੇ ਨੇ। ਸੋ ਲਗਾਤਾਰ ਅਸੀਂ ਮੌਕੇ ਦੀਆਂ ਸਥਿਤੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਮੀਡੀਆ ਨੂੰ ਦੇਖ ਕੇ ਕਿੰਨੀ ਇੱਕ ਹੁੰਦੀ ਆ ਵੀ ਘੱਟੋ ਘੱਟ ਜਿਹੜਾ ਸਾਨੂੰ ਕੋਈ ਇੱਥੋਂ ਸਹਾਰਾ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਆਵਾਜ਼ ਪਹੁੰਚ ਜੇ। ਤੇ ਬਿਲਕੁਲ ਟਰਾਲੀਆਂ ਹੁਣ ਆਈਆਂ ਦੋ ਤਿੰਨ ਤੇ ਪਿੱਛੋਂ ਲੈ ਕੇ ਆਏ ਆ। ਸੋ ਦੇਖਦੇ ਅੱਗੇ ਕੀ ਹੈ, ਕੀ ਸਥਿਤੀ ਹੈ, ਘਰਾਂ ਦੀ ਸਥਿਤੀ ਕੀ। ਸੋ ਕੈਂਪ ਵੀ ਲੱਗੇ ਹੋਏ ਨੇ ਇੱਥੇ, ਦਵਾਈਆਂ ਵੰਡੀਆਂ ਜਾ ਰਹੀਆਂ। ਕੀ ਕੀ ਡਾਕਟਰ ਸਾਹਿਬ, ਕੀ, ਹਾਂਜੀ, ਕੀ ਕੀ ਇੱਥੇ ਦਵਾਈਆਂ ਵੰਡ ਰਹੇ ਹੋ?
ਅਸੀਂ ਪਸ਼ੂ ਪਾਲਣ ਵਿਭਾਗ ਫਿਰੋਜ਼ਪੁਰ ਵੱਲੋਂ ਇੱਥੇ ਸਾਡੀ ਟੀਮ, ਚਾਰ ਟੀਮਾਂ ਬਣਾਈਆਂ ਗਈਆਂ ਤੇ ਹਰ ਇੱਕ ਪੁਆਇੰਟ ਤੇ ਆਪਣੀ ਇੱਕ ਇੱਕ ਟੀਮ ਬੈਠੀ ਆ।
ਜੀ।
ਤੇ ਜਿਵੇਂ ਕਿ ਐਮਰਜੈਂਸੀ ਜਿਹੜੀ ਡਰੱਗ ਆ, ਮੈਡੀਸਿਨ ਆ, ਉਹ ਦਿੱਤੀ ਜਾ ਰਹੀ, ਮਲੱਪਾ ਤੋਂ ਆ, ਚਿਚੜਾਂ ਤੋਂ ਆ, ਜਾਂ ਸਟ੍ਰੈਸ ਦੀ ਪ੍ਰੋਬਲਮ ਆ ਰਹੀ ਉਹਦੇ ਕਰਕੇ।
ਪਸ਼ੂਆਂ ਨੂੰ ਵੀ ਸਟ੍ਰੈਸ ਆ ਰਿਹਾ?
ਹਾਂਜੀ, ਸਟ੍ਰੈਸ ਆ ਰਿਹਾ ਪਾਣੀ ਕਰਕੇ।
ਕੀ ਬਿਹੇਵੀਅਰ ਆਉਂਦਾ ਜੀ ਜਦੋਂ ਪਸ਼ੂਆਂ ਨੂੰ ਸਟ੍ਰੈਸ ਆਉਂਦਾ?
ਉਹਨਾਂ ਨੂੰ ਕੀ ਕਹਿੰਦੇ, ਜਿਵੇਂ ਮਤਲਬ ਖਾਣਾ ਉਹ ਛੱਡ ਜਾਂਦੇ ਨੇ, ਠੀਕ ਹੈ, ਤੇ ਮਤਲਬ ਬੁਖਾਰ ਵਗੈਰਾ ਹੁੰਦਾ ਹੈ। ਉਹ ਇਸ ਟਾਈਮ ਦਿੱਕਤ ਆ ਰਹੀ ਹੈ ਕਿ ਜੋ ਮਲੱਪ ਨੇ ਉਹ ਥੋੜੇ ਵੱਧ ਰਹੇ ਨੇ, ਤਾਂ ਉਹਦੇ ਲਈ ਅਸੀਂ ਜ਼ਿਆਦਾ ਦਵਾਈਆਂ ਲੈ ਕੇ ਆਏ ਹਾਂ ਉਹਨਾਂ ਲਈ।
ਸੋ ਮਲੱਪਾਂ ਦੀ ਦਵਾਈ ਲਿਆਂਦੀ ਜਾ ਰਹੀ ਹੈ, ਹੋਰ ਹੈ ਸਾਰਾ। ਗੱਟੀ ਰਾਜੋਕੇ ਦੇ ਪਿੰਡ ਦੇ ਵਿੱਚ ਆ ਤੇ ਇੱਕ ਘਰ ਦੇ ਉੱਤੇ ਆ, ਤੇ ਇੱਥੇ ਮਸਲਾ ਬੜਾ ਹੋ ਜਾਂਦਾ ਕਈ ਵਾਰੀ, ਸਿਆਸਤ ਵੀ ਜਿਹੜੀ ਆ ਵੰਡ। ਭਾਜੀ, ਜਿਹੜੀ ਵਿੱਚ ਤੁਸੀਂ ਗੱਲ ਕਰ ਰਹੀ ਸਾਡੇ ਨਾਲ ਵੀ ਵੰਡ ਵਡਈਏ ਦੇ ਵਿੱਚ ਵੀ ਸਿਆਸਤ ਚੱਲੀ ਜਾ ਰਹੀ ਹੈ।
ਹਾਂ ਜੀ, ਵੰਡ ਵੰਡਣ ਦੇ ਚ ਵੀ ਸਿਆਸਤ ਚੱਲੀ ਜਾ ਰਹੀ ਹੈ। ਕੱਲ ਲੰਗਰ ਆਇਆ ਸੀ ਆ, ਅੰਦਰਲੀ ਫਿਰਨੀ ਉਹਨਾਂ ਆਵਣ ਨਹੀਂ ਦਿੱਤਾ ਤੇ ਬਾਹਰਲੀ ਫਿਰਨੀ ਆਂਦੇ ਅਸੀਂ ਲਿਜਾਣਾ। ਇੱਥੋਂ ਵੀ ਕੱਲ ਰਾਹ ਦਾ ਤੂੰ ਮੈਂ ਮੈਂ ਹੋਈ ਤੇ ਉਹ ਆਂਦੇ ਵੀ ਅਸੀਂ ਇਹ ਟਰੈਲੀਆਂ ਜਿਹੜੀਆਂ ਨੇ ਪਾਰ ਹੀ ਰੋਕੀ ਰੱਖੀਆਂ ਨੇ। ਇਹ ਇੱਕ ਸੋਨੂ ਸਿੰਘ ਐਵੇਂ ਪ੍ਰਧਾਨ ਬਣਾ ਫਿਰਦਾ ਸੀ ਤੇ ਬਸ ਦੂਜੇ ਸਾਰੇ ਪਿੰਡ ਨੂੰ, ਅੱਧੇ ਪਿੰਡ ਰਾਸ਼ਨ ਨਹੀਂ ਲੈਂਦਾ।
ਕਿਉਂ ਰਾਸ਼ਨ ਕਿਉਂ ਨਹੀਂ ਲੈਣ ਦਿੰਦੇ?
ਪਤਾ ਨਹੀਂ ਕੀ ਇਹਨੂੰ ਗੁੱਸਾ ਐਵੇਂ ਹੀ ਬਸ।
ਕੌਣ ਹੈ ਇਹ? ਹੈ ਕੌਣ ਇਹ ਬੰਦਾ?
ਇਹ ਇੱਥੇ ਪ੍ਰਧਾਨ ਪ੍ਰਧਾਨ ਬਣਾ ਫਿਰਦਾ ਸੋਨੂ ਸਿੰਘ, ਦੋ ਤਿੰਨ ਜਣੇ ਹੈਗੇ ਨੇ ਐਵੇਂ ਬਸ।
ਹਾਂ ਹਾਂ
ਬਸ ਇਹਦੇ ਕਰਦੇ ਆ ਵੋਟਾਂ ਵਾਲਾ ਰੋਲਾ ਹੈ ਬਸ, ਵੋਟਾਂ ਵੀ ਇਹਨਾਂ ਨੂੰ ਨਹੀਂ ਮਿਲਣਾ ਚਾਹੀਦਾ।
ਤੁਸੀਂ ਕਿਹੜੀ ਪਾਰਟੀ ਤੋਂ?
ਅਸੀਂ ਕਰਮੇ ਸਿੰਘ ਦੀ ਪਾਰਟੀ ਤੋਂ।
ਦੂਜੀ ਝੰਡਾ ਕਿਹੜਾ ਤੁਹਾਡਾ?
ਕਾਂਗਰਸ ਵਾਲਾ।
ਅੱਛਾ, ਤੇ ਰੋਕ ਕੌਣ ਰਿਹਾ ਹੈ?
ਇਹ ਰੋਕ ਰਹੇ ਨੇ ਕਮੇਟੀ ਵਾਲੇ। ਉਹ ਆਂਦੇ ਨੇ ਵੀ ਇਹਨਾਂ ਨੂੰ ਨਹੀਂ ਦੇਣਾ ਲੰਗਰ।
ਸੋ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਵੀ ਰਾਹਤ ਵੰਡਣ ਦੇ ਵਿੱਚ ਵੀ ਜਿਹੜੀ ਹੈ ਸਿਆਸਤ ਹੋ ਰਹੀ ਹੈ, ਨਹੀਂ ਚਾਹੀਦੀਆਂ। ਭਾਈ ਸਾਹਿਬ ਨੇ ਦੱਸਿਆ, ਵੈਸੇ ਵੇਖ ਰਿਹਾ, ਪਰ ਜਿਹੜੇ ਸਮਾਜਿਕ ਲੋਕ ਵੀ ਆਉਂਦੇ ਨੇ, ਪਿੱਛੇ ਅਸੀਂ ਦੇਖਿਆ ਕਿ ਇਹਨਾਂ ਨੂੰ ਲੈ ਕੇ ਵੀ ਜਿਹੜਾ ਕਾਫੀ ਰੌਲਾ ਰੱਪਾ ਪਈ ਜਾ ਰਿਹਾ।